ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਵਕਤ ਦੀਆਂ ਪੈੜਾਂ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਤਿੰਨ ਦਿਨ ਤੇ ਤਿੰਨ ਰਾਤਾਂ ਉਹ ਇਹੀ ਹੀ ਸੋਚਦਾ ਰਿਹਾ ਸੀ ਕਿ ਜਾਏ ਜਾਂ ਨਾ ਜਾਏ, ਜਾਏ ਕਿ ਨਾ ਜਾਏ। ਉਸ ਪਿੰਡ ਨਾਲ ਤੇ ਉਸ ਘਰ ਨਾਲ ਉਹਦੀਆਂ ਬਹੁਤ ਸਾਰੀਆਂ ਹਸੀਨ ਯਾਦਾਂ ਜੁੜੀਆਂ ਹੋਈਆਂ ਸਨ। ਇਹ ਬਹੁਤ ਹੀ ਪਹਿਲਾਂ ਦੀਆਂ ਗੱਲਾਂ ਹਨ ਤੇ ਹੁਣ, ਪਰ ਫਿਰ ਵੀ ਉਹ ਆਪਣੇ ਆਪ ਨੂੰ ਰੋਕ ਨਾ ਸਕਿਆ ਤੇ ਬੜੇ ਉਲਾਸ ਜਿਹੇ 'ਚ ਬੀਵੀ ਨੂੰ ਨਾਲ ਲੈ ਸਕੂਟਰ ਤੇ ਨਿਕਲ ਤੁਰਿਆ। ਉਸ ਤੱਕਿਆ, ਉਹ ਪਿੰਡ ਹੁਣ ਬਹੁਤ ਬਦਲ ਗਿਆ ਹੋਇਆ ਸੀ ਤੇ ਉਸ ਖੰਡਰਾਤ ਜਿਹੇ ਹੋਏ ਘਰ ਦੇ ਬੂਹੇ ਸਾਹਵੇਂ ਸਕੂਟਰ ਰੋਕ ਗੁਆਂਢ 'ਚੋਂ ਉਸ ਘਰ 'ਚ ਰਹਿਣ ਵਾਲਿਆਂ ਬਾਰੇ ਪੁੱਛਿਆ। ਉਹ ਤਾਂ ਜੀ ਚਾਰ ਸਾਲ ਹੋ ਗਏ ਇੱਥੋਂ ਛੱਡ ਗਏ ਐ। ਉਹਨਾਂ ਦੀਆਂ ਦੋਵੇਂ ਕੁੜੀਆਂ ਇੰਗਲੈਂਡ ਵਿਆਹੀਆਂ ਗਈਆਂ ਤੇ ਉਹਨਾਂ ਨੇ ਆਪਣੇ ਮਾਂ-ਬਾਪ ਨੂੰ ਵੀ ਉੱਥੇ ਹੀ ਸੱਦ ਲਿਆ। ਮੁੜਦਿਆਂ ਉਹ ਬਹੁਤ ਬੁਰੀ ਤਰ੍ਹਾਂ ਉਦਾਸ ਹੋ ਗਿਆ। Thank you. Please like, share and subscribe.